ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਅੰਡਾ ਕੜੀ। ਤੇ ਇਹ ਦੇਖੋ, ਇਹ ਰਹੇ ਸਾਡੇ ਟਮਾਟਰ, ਇਹ ਰਿਹਾ ਸਾਡਾ ਅਦਰਕ ਔਰ ਇਹ ਰਹੇ ਨੇ ਸਾਡੇ ਪਿਆਜ਼। ਤੇ ਇਹ ਦੇਖੋ, ਇਹ ਰਹੇ ਨੇ ਆਂਡੇ, ਇੱਥੇ ਮੈਂ ਕੱਟ ਕੇ ਰੱਖ ਲਿੱਤੇ ਨੇ। ਤੇ ਹੁਣ ਇੱਕ ਸਾਈਡ ਤੇ ਦੇਖੋ, ਤੁਹਾਨੂੰ ਦਿਖਾਨੀ ਹੈ, ਇੱਥੇ ਤੇਲ ਸਾਡਾ ਗਰਮ ਹੋ ਗਿਆ ਵਾ। ਤੇ ਹੁਣ ਅਸੀਂ ਪਾਵਾਂਗੇ ਇਸ ਵਿੱਚ ਅਦਰਕ ਲਸਣ ਦੀ ਪੇਸਟ। ਤੇ ਹੁਣ ਇਹ ਦੇਖੋ, ਅਦਰਕ ਲਸਣ ਦੀ ਪੇਸਟ ਅਸੀਂ ਪਾ ਲਈ ਆ। ਤੇ ਤੇਲ ਨਾ ਅੱਜ ਜ਼ਿਆਦਾ ਹੀ ਹੋ ਗਿਆ ਸੀ, ਥੋੜਾ ਪੈ ਗਿਆ ਸੀ, ਪਰ ਗਰਮ ਤੇਲ ਸੀ, ਮੈਂ ਕੱਢ ਨਹੀਂ ਸਕਦੀ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਨਾ ਤੇਲ ਜ਼ਿਆਦਾ ਪੈ ਗਿਆ ਸੀ ਮੇਰੇ ਕੋਲੋਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਨਾ ਅਦਰਕ ਲਸਣ ਦੀ ਪੇਸਟ ਜਿਹੜੀ ਪਾਈ ਅਸੀਂ, ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਉਸ ਤੋਂ ਬਾਅਦ ਪਾਵਾਂਗੀ ਮੈਂ ਇਸ ਵਿੱਚ ਪਿਆਜ਼। ਤੇ ਇਹ ਦੇਖੋ, ਇਹ ਨਾ ਲਾਲ ਹੋ ਗਏ ਨੇ। ਹੁਣ ਇਸ ਵਿੱਚ ਪਾ ਦਵਾਂਗੀ ਮੈਂ ਪਿਆਜ਼। ਇਹ ਦੇਖੋ, ਹੁਣ ਇਸ ਵਿੱਚ ਪਿਆਜ਼ ਪਾਤੇ ਆ ਔਰ ਪਿਆਜ਼ ਵੀ ਮੈਂ ਬਿਲਕੁਲ ਛੋਟੇ ਛੋਟੇ ਕੱਟੇ ਸੀ, ਕਿਉਂਕਿ ਨਾ ਇਸ ਵਿੱਚ ਅੰਡਾ ਕੜੀ ਵਿੱਚ ਜਦੋਂ ਅਸੀਂ ਪਿਆਜ਼ ਲੰਬੇ ਪਾਈਏ ਨਾ, ਤੇ ਇਹ ਨਾ ਵਧੀਆ ਨਹੀਂ ਬਣਦਾ ਤੇ ਗਲਦੇ ਨਹੀਂ ਆ ਜਲਦੀ। ਤੇ ਇਸ ਕਰਕੇ ਇਸ ਵਿੱਚ ਬਿਲਕੁਲ ਛੋਟੇ ਛੋਟੇ ਪਿਆਜ਼ ਕੱਟੇ ਨੇ ਕਿ ਅੰਡਾ ਕੜੀ ਜੋ ਬਣਾਵਾਂਗੇ, ਇੱਕਦਮ ਨਾ ਇਹਦੇ ਪਿਆਜ਼ ਬਿਲਕੁਲ ਜਿਸ ਤਰ੍ਹਾਂ ਮਸਾਲਾ ਹੁੰਦਾ ਨਾ, ਉਸੇ ਤਰ੍ਹਾਂ ਹੋ ਜਾਣ। ਤੇ ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਲਾਲ ਕਰ ਲਾਂਗੇ। ਤੇ ਇਹ ਦੇਖੋ, ਜਿਹੜੇ ਸਾਡੇ ਪਿਆਜ਼ ਆ ਅਜੇ ਥੋੜੇ ਜਿਹੇ ਲਾਲ ਹੋਏ ਨੇ, ਪਰ ਜ਼ਿਆਦਾ ਨਹੀਂ ਹੋਏ। ਇਹਨੂੰ ਵੀ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਉਸ ਤੋਂ ਬਾਅਦ ਆ ਦੇਖੋ, ਅਸੀਂ ਇਸ ਵਿੱਚ ਪਾ ਰਹੇ ਆ ਟਮਾਟਰ। ਹੁਣ ਟਮਾਟਰ ਵੀ ਅਸੀਂ ਪੀਸ ਕੇ ਰੱਖ ਲਏ ਸੀ ਤੇ ਇਸ ਨੂੰ ਅਸੀਂ ਜ਼ਿਆਦਾ ਨਾ ਮਤਲਬ ਬਰੀਕ ਨਹੀਂ ਕੀਤਾ, ਮਤਲਬ ਮੋਟਾ ਹੀ ਰੱਖਿਆ ਹੈ। ਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਪਕਾ ਲਾਂਗੇ। 10-15 ਮਿੰਟ ਪਕਾਵਾਂਗੇ ਚੰਗੀ ਤਰ੍ਹਾਂ ਮਸਾਲੇ ਨੂੰ, ਫਿਰ ਇਸ ਵਿੱਚ ਆਪਣਾ ਮਸਾਲੇ ਐਡ ਕਰਾਂਗੇ। ਤੇ ਹੁਣ ਇੱਥੇ ਦੇਖੋ, ਅਸੀਂ ਇਸ ਵਿੱਚ ਨਾ ਮਸਾਲੇ ਪਾਉਣ ਲੱਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਥੋੜਾ ਜਿਹਾ ਕੱਚਾ ਕੱਚਾ ਲੱਗ ਰਿਹਾ ਹੈ, ਕਿਉਂਕਿ ਮਸਾਲੇ ਪਾ ਕੇ ਵੀ ਇਹਨੂੰ ਪਕਾਵਾਂਗੇ। ਹੁਣ ਮੈਂ ਇਸ ਵਿੱਚ ਪਹਿਲਾਂ ਪਾਵਾਂਗੀ ਨਮਕ। ਤੇ ਨਮਕ ਮੈਂ ਜ਼ਿਆਦਾ ਨਹੀਂ ਪਾਵਾਂਗੀ, ਕਿਉਂਕਿ ਮੇਰਾ ਹੁੰਦਾ ਹੈ ਨਾ ਹਮੇਸ਼ਾ ਨਮਕ ਘੱਟ ਪਾਵਾਂ, ਕਿਉਂਕਿ ਬਾਅਦ ਵਿੱਚ ਨਮਕ ਅਸੀਂ ਐਡ ਕਰ ਸਕਦੇ ਹਾਂ, ਅਗਰ ਜ਼ਿਆਦਾ ਹੋ ਗਿਆ ਤੇ ਪ੍ਰੋਬਲਮ ਹੋ ਜਾਂਦੀ ਹੈ। ਤੇ ਇੱਥੇ ਦੇਖੋ, ਨਮਕ ਪਾ ਲਿਆ ਸੀ ਮੈਂ। ਹੁਣ ਪਾ ਰਹੀ ਇਸ ਵਿੱਚ ਹਲਦੀ ਪਾਊਡਰ। ਹਲਦੀ ਪਾਊਡਰ ਵੀ ਪਾ ਲਿਆ ਇਸ ਵਿੱਚ। ਥੋੜਾ ਜਿਹਾ ਹਲਦੀ ਹੋਰ ਪਾਵਾਂਗੇ, ਕਿਉਂਕਿ ਇਸ ਦਾ ਰੰਗ ਹੋਣਾ ਬਹੁਤ ਜ਼ਰੂਰੀ। ਸਬਜ਼ੀ ਦਾ ਰੰਗ ਨਹੀਂ ਹੈ ਤੇ ਸਬਜ਼ੀ ਵੀ ਵਧੀਆ ਨਹੀਂ ਲੱਗਦੀ। ਤੇ ਇਸ ਵਿੱਚ ਥੋੜੀ ਹਲਦੀ ਮੈਂ ਹੋਰ ਪਾ ਲਈ ਹੈ। ਹੁਣ ਪਾਵਾਂਗੇ ਇਸ ਵਿੱਚ ਅਸੀਂ ਕਸ਼ਮੀਰੀ ਮਿਰਚ। ਕਸ਼ਮੀਰੀ ਦੇਗੀ ਮਿਰਚ ਪਾ ਲਈ ਹੈ ਮੈਂ। ਹੁਣ ਅਸੀਂ ਇਸ ਨੂੰ ਨਾ ਥੋੜਾ ਜਿਹਾ ਆਪਣਾ ਚੰਗੀ ਤਰ੍ਹਾਂ ਨਾ ਪਹਿਲਾਂ ਮਸਾਲੇ ਮੈਂ ਮਿਕਸ ਕਰ ਲਾਂਗੀ ਕਿ ਇਹ ਨਾ, ਕਿਉਂਕਿ ਮਸਾਲੇ ਥੱਲੇ ਲੱਗਣ ਦਾ ਹੀ ਨਾ, ਤੇ ਫਿਰ ਅਗਰ ਥੱਲੇ ਲੱਗ ਜਾਣ ਨਾ, ਤੇ ਫਿਰ ਇਹਦਾ ਵਿੱਚ ਸਮੈਲ ਹੋ ਜਾਂਦੀ ਹੈ ਤੇ ਟੇਸਟ ਨਹੀਂ ਵਧੀਆ ਲੱਗਦਾ। ਤੇ ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਨਾਲ ਦੇਖੋ, ਮੈਂ ਮਿਕਸ ਕਰ ਲਿਆ ਮਸਾਲਿਆਂ ਨੂੰ। ਔਰ ਹੁਣ ਮੈਂ ਇਸ ਵਿੱਚ ਪਾਵਾਂਗੀ ਇੱਕ ਪੈਕਟ ਮੈਗੀ ਮਸਾਲਾ। ਇਹ ਦੇਖੋ, ਹੁਣ ਮੈਂ ਪਾ ਰਹੀ ਹਾਂ ਇੱਕ ਮਸਾਲਾ ਮੈਗੀ ਦਾ, ਕਿਉਂਕਿ ਮੈਗੀ ਮਸਾਲਾ ਪਾਵਾਂਗੇ ਨਾ, ਤੇ ਸੱਚ ਦੱਸਾਂ ਨਾ, ਮੈਗੀ ਮਸਾਲੇ ਨਾਲ ਵੀ ਸਬਜ਼ੀ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਹੋ ਜਾਂਦਾ ਹੈ। ਜੋ ਕੋਈ ਮੈਂ ਇਹ ਮਸਾਲਾ ਪਾਉਂਦਾ ਨਾ, ਤੇ ਕੋਈ ਵੀ ਸਬਜ਼ੀ ਬਣਾਓਗੇ ਨਾ, ਉਸ ਵਿੱਚ ਇੱਕ ਅੱਧਾ ਪੈਕਟ ਮੈਗੀ ਮਸਾਲਾ ਨਾ ਐਡ ਕਰ ਲਿਆ ਕਰੋ, ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਤੇ ਹੁਣ ਦੇਖੋ, ਇਸ ਵਿੱਚ ਇੱਕ ਮਸਾਲਾ ਪਾਵਾਂਗੀ ਮੈਂ ਸਬਜ਼ੀ ਵਾਲਾ।
ਗਰਮ ਮਸਾਲਾ ਪਾਵਾਂਗੀ ਇਸ ਵਿੱਚ ਕਿ ਇਸ ਸਬਜ਼ੀ ਦਾ ਜਿਹੜਾ ਸਾਡਾ ਟੇਸਟ ਹੈ ਹੋਰ ਵਧੀਆ ਹੋ ਜਾਵੇ। ਤੇ ਇਸ ਵਿੱਚ ਗਰਮ ਮਸਾਲਾ ਪਾਵਾਂਗੇ ਅਸੀਂ, ਔਰ ਜ਼ਿਆਦਾ ਨਹੀਂ ਪਾਵਾਂਗੀ ਮੈਂ, ਥੋੜ੍ਹਾ ਜਿਹਾ ਹੀ ਪਾਵਾਂਗੀ, ਕਿਉਂਕਿ ਇਸ ਵਿੱਚ ਬਾਕੀ ਵੀ ਹੋਰ ਮਸਾਲੇ ਮੈਂ ਐਡ ਕਰ ਲਏ ਨੇ। ਹੁਣ ਜ਼ਿਆਦਾ ਮਸਾਲੇ ਹੋਰ ਪਾਵਾਂਗੀ ਤੇ ਫਿਰ ਕੁੜੀਆਂ ਮੇਰੀਆਂ ਸਬਜ਼ੀ ਨਹੀਂ ਖਾਂਦੀਆਂ, ਇਸ ਕਰਕੇ। ਤੇ ਇਸ ਵਿੱਚ ਹੁਣ ਗਰਮ ਮਸਾਲਾ ਵੀ ਦੇਖੋ ਮੈਂ ਪਾ ਲਿਆ, ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਹੁਣ ਦੇਖੋ ਸਾਡਾ ਜਿਹੜਾ ਮਸਾਲਾ ਵਾ ਕਿੰਨਾ ਵਧੀਆ ਦੇਖੋ ਹੋ ਗਿਆ ਔਰ ਤੇਲ ਵੀ ਕਿੰਨਾ ਛੱਡ ਦਿੱਤਾ ਹੈ। ਔਰ ਟਮਾਟਰ ਹਜੇ ਥੋੜ੍ਹੇ ਥੋੜ੍ਹੇ ਨੇ, ਮਤਲਬ ਕਿ ਮੋਟੇ ਨੇ, ਅਸੀਂ ਮੋਟੇ ਹੀ ਰੱਖਾਂਗੇ, ਕਿਉਂਕਿ ਅਸੀਂ ਜਦੋਂ ਇਸ ਵਿੱਚ ਪਾਣੀ ਪਾ ਦੇਣਾ ਨਾ ਤੇ ਇਸਨੇ ਆਪੇ ਹੀ ਹੋ ਜਾਣਾ ਹੈ। ਤੇ ਇੱਥੇ ਦੇਖੋ ਮੈਂ ਪਾਣੀ ਦੇਖੋ ਪਾਤਾ ਸੀ ਤੇ ਇਹਦੀ ਰੰਗਤ ਵੇਖੋ ਕਿੰਨੀ ਵਧੀਆ ਆ ਰਹੀ ਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ 15-20 ਮਿੰਟ ਅਸੀਂ ਇਹਦੀ ਜਿਹੜੀ ਤਰੀ ਹੈ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਵਾ। ਉਸ ਤੋਂ ਬਾਅਦ ਜਦੋਂ ਇਹ ਤਰੀ ਪੱਕ ਜਾਊਗੀ ਤੇ ਅਸੀਂ ਕੱਟੇ ਹੋਏ ਅੰਡੇ ਹੁਣ ਪਾਵਾਂਗੇ ਇਸ ਵਿੱਚ। ਇਹ ਦੇਖੋ, ਹੁਣ ਮੈਂ ਇਸ ਵਿੱਚ ਅੰਡੇ ਪਾ ਦਾਂਗੀ ਤੇ ਫਿਰ ਇਹਨੂੰ 15-20 ਮਿੰਟ ਹੋਰ ਪਕਾਵਾਂਗੇ। ਇਹ ਦੇਖੋ, ਇਸ ਵਿੱਚ ਪਾ ਲੱਗੀ ਹਾਂ ਮੈਂ ਆਂਡੇ, ਔਰ ਅੱਜ ਬਣਾਵਾਂਗੇ ਅਸੀਂ ਸਵਾਦਿਸ਼ਟ ਸਵਾਦਿਸ਼ਟ ਅੰਡਾ ਕੜੀ, ਕਿਉਂਕਿ ਵੈਸੇ ਤਾਂ ਫਿਲਹਾਲ ਅੱਜ ਮੈਂ ਬਣਾਉਣੀ ਵੀ ਸੀ, ਪਰ ਮੇਰੀ ਜਿਹੜੀ ਵੱਡੀ ਬੇਟੀ ਸੀ ਕਹਿ ਕੇ ਗਈ ਸੀ ਕਿ ਅੱਜ ਪੇਪਰ ਹੈ, ਜਲਦੀ ਆ ਜਾਣਾ ਹੈ, ਤੇ ਤੁਸੀਂ ਇਸ ਤਰ੍ਹਾਂ ਕਰਿਓ ਕਿ ਅੱਜ ਆਂਡਾ ਕੜੀ ਬਣਾ ਦਿਓ। ਮੈਂ ਕਿਹਾ ਚਲੋ ਠੀਕ ਹੈ, ਅੱਜ ਆਂਡਾ ਕੜੀ ਬਣਾ ਦਾਂਗੇ। ਤੇ ਇਹ ਦੇਖੋ ਜੀ, ਆਂਡੇ ਮੈਂ ਪਾ ਰਹੀ ਹਾਂ ਔਰ 15-20 ਮਿੰਟ ਤੱਕ ਨਾ ਇਹਨੂੰ ਤਰੀ ਨੂੰ ਚੰਗੀ ਤਰ੍ਹਾਂ ਨਾ ਰਜਾਵਾਂਗੇ ਕਿ ਜਿਹੜੀ ਸਾਡੀ ਆਂਡਾ ਕੜੀ ਹੈ ਚੰਗੀ ਤਰ੍ਹਾਂ ਬਣ ਜਾਵੇ। ਤੇ ਹੁਣ ਪਹਿਲਾਂ ਇਸ ਵਿੱਚ ਆਂਡੇ ਪਾ ਲਈਏ। ਤੇ ਦੋਸਤੋ, ਮੇਰੀ ਵੀਡੀਓ ਫੁੱਲ ਵਾਚ ਕਰਿਆ ਕਰੋ, ਦੇਖਿਆ ਕਰੋ ਔਰ ਪਲੀਜ਼ ਹੋ ਸਕੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਚੀਜ਼ ਮੈਂ ਬਹੁਤ ਵਾਰ ਬੋਲਦੀ ਹਾਂ ਤੁਹਾਨੂੰ। ਤੇ ਪਲੀਜ਼ ਥੋੜ੍ਹਾ ਸਪੋਰਟ ਕਰੋ, ਕਿਉਂਕਿ ਤੁਹਾਡੇ ਸਪੋਰਟ ਤੋਂ ਬਗੈਰ ਤੇ ਮੈਂ ਅੱਗੇ ਤੱਕ ਨਹੀਂ ਜਾ ਸਕਦੀ। ਤੁਸੀਂ ਸਪੋਰਟ ਕਰੋਗੇ ਤਾਂ ਅੱਗੇ ਤੱਕ ਜ਼ਰੂਰ ਚਲੀ ਜਾਵਾਂਗੀ। ਤੇ ਦੋਸਤੋ, ਪਲੀਜ਼ ਵੀਡੀਓ ਫੁੱਲ ਵਾਚ ਕਰਿਆ ਕਰੋ, ਦੇਖਿਆ ਕਰੋ। ਤੇ ਇਹ ਦੇਖੋ, ਆਂਡੇ ਮੈਂ ਪਾ ਰਹੇ ਆ। ਤੇ ਹੁਣ ਦੇਖੋ ਇਸ ਨੂੰ ਨਾ ਚੰਗੀ ਤਰ੍ਹਾਂ ਤਰੀ ਦੇ ਨਾਲ ਮਤਲਬ ਕਿ ਮਿਕਸ ਕਰ ਦਵਾਂਗੀ ਮੈਂ। ਤੇ ਹੁਣ ਨਾ ਕਿਉਂਕਿ ਆਂਡਿਆਂ ਉੱਤੇ ਕਲਰ ਆ ਜਾਊਗਾ ਤੇ ਇਸ ਨੂੰ ਮਿਕਸ ਕਰ ਦਿੱਤਾ ਹੈ। ਹੁਣ ਇਸ ਉੱਤੇ ਮੈਂ ਨਾ ਥੋੜ੍ਹਾ ਜਿਹਾ ਕਰਕੇ ਰੱਖ ਦਿੱਤਾ ਸੀ ਢੱਕਣ। ਤੇ ਇੱਕ ਸਾਈਡ ਤੇ ਦੇਖੋ ਮੈਂ ਰੱਖ ਦਿੱਤੀ ਹੈ ਚਾਹ, ਕਿਉਂਕਿ ਸਭ ਕਹਿ ਰਹੇ ਸੀ ਚਾਹ ਪੀਣੀ ਆ। ਤੇ ਇੱਥੇ ਦੇਖੋ ਮੈਂ ਚਾਹ ਰੱਖ ਦਿੱਤੀ ਸੀ, ਚਾਹ ਸਾਡੀ ਉਬਲ ਗਈ ਹੈ। ਹੁਣ ਇਸ ਵਿੱਚ ਮੈਂ ਥੋੜ੍ਹੀ ਪੱਤੀ ਪਾ ਦਾਂਗੀ, ਕਿਉਂਕਿ ਮੈਂ ਤੇ ਸਿਰਫ ਇਹਨਾਂ ਦੇ ਪਾਪਾ ਨੇ ਪੀਣੀ ਸੀ ਔਰ ਚਾਹਤ ਵੀ ਆਉਣ ਵਾਲੀ ਸੀ ਤੇ ਥੋੜ੍ਹੀ ਜਿਹੀ ਉਹਦੇ ਵਾਸਤੇ ਬਣਾਈ ਸੀ। ਹੁਣ ਇੱਥੇ ਦੇਖੋ ਸਾਡੀ ਚਾਹ ਜਿਹੜੀ ਆ ਪੱਤੀ ਪਾਤੀ, ਇਹਨੂੰ ਚੰਗੀ ਤਰ੍ਹਾਂ ਗੜਕਾ ਕੇ ਫਿਰ ਇਸ ਵਿੱਚ ਪਾ ਦਿੱਤਾ ਵਾ ਮੈਂ ਥੋੜ੍ਹਾ ਜਿਹਾ, ਇੱਕ ਗਲਾਸ ਦੁੱਧ ਪਾਇਆ, ਜ਼ਿਆਦਾ ਨਹੀਂ ਪਾਇਆ, ਕਿਉਂਕਿ ਤਿੰਨ ਜਾਣਿਆਂ ਨੇ ਚਾਹ ਪੀਣੀ ਹੈ, ਜ਼ਿਆਦਾ ਤੇ ਬਣਾਈ ਨਹੀਂ ਮੈਂ। ਇਹ ਦੇਖੋ, ਇਹ ਮੈਂ ਪਾਉਣ ਲੱਗੀ ਹੁਣ ਦੁੱਧ।
ਹੁਣ ਵੇਖੋ ਮੈਂ ਪਾ ਲੱਗੀ ਆ ਔਰ ਚਾਹ ਸਿਰਫ ਸਿਰਫ ਮੈਂ, ਚਾਹਤ ਔਰ ਇਹਨਾਂ ਦੇ ਪਾਪਾ ਨੇ ਹੀ ਪੀਣੀ ਸੀ ਬਸ। ਤੇ ਹੁਣ ਦੇਖੋ ਇੱਥੇ ਸਾਡੀ ਸਬਜ਼ੀ ਜਿਹੜੀ ਆ ਦੇਖੋ ਬੜੇ ਵਧੀਆ ਤਰੀਕੇ ਨਾਲ ਹੋ ਗਈ ਆ। ਉਬਾਲ ਵੀ ਮੈਂ ਬਹੁਤ ਚੰਗੀ ਤਰੀਕੇ ਨਾਲ ਲਿਆ ਸੀ ਤਰੀ ਨੂੰ, ਔਰ ਕਿਉਂਕਿ ਤਰੀ ਜਿਹੜੀ ਹੈਗੀ ਸੀ ਨਾ ਸਾਡੀ ਥੋੜ੍ਹੀ, ਪਾਣੀ ਵੀ ਮੇਰੇ ਕੋਲ ਜ਼ਿਆਦਾ ਪੈ ਗਿਆ ਸੀ, ਇਸ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਨਾ ਗੜਕਾ ਲਿਆ ਸੀ। ਔਰ ਜਿਹੜੀ ਤਰੀ ਸਾਡੀ ਜ਼ਿਆਦਾ ਸੀ, ਉਹਨੂੰ ਮੈਂ ਸੁਕਾ ਲਿਆ ਸੀ ਕਿ ਜ਼ਿਆਦਾ ਮਤਲਬ ਤਰੀ 'ਚ ਫਿਰ ਮਤਲਬ ਵਧੀਆ ਨਹੀਂ ਲੱਗਦੀ। ਤੇ ਇੱਥੇ ਦੇਖੋ, ਆਂਡਾ ਕੜੀ ਜਿਹੜਾ ਸਾਡਾ ਵਾ ਹੋ ਰਿਹਾ ਵਾ, ਤੇ ਇੱਥੇ ਥੋੜ੍ਹਾ ਜਿਹਾ ਗੈਸ ਮੈਂ ਸਲੋ ਕਰ ਦਿੱਤਾ ਸੀ ਕਿ ਇਸ ਨੂੰ ਬਾਅਦ ਵਿੱਚ ਥੋੜ੍ਹਾ ਦੇਖ ਲਵਾਂਗੀ, ਥੋੜ੍ਹੀ ਤਰੀ ਜਿਹੜੀ ਸਾਡੀ ਹੈ ਇਹਨੂੰ ਹੋਰ ਸੁਕਾ ਲੈਂਦੇ ਹਾਂ। ਤੇ ਫਿਰ ਮੈਂ ਇਸ ਉੱਤੇ ਦੇਖੋ ਢੱਕਣ ਦੇ ਦਿੱਤਾ ਵਾ ਕਿ ਤਰੀ ਥੋੜ੍ਹੀ ਸੁਕਾ ਲੈਂਦੇ ਹਾਂ। ਤੇ ਹੁਣ ਦੇਖੋ, ਸਾਡੀ ਜਿਹੜੀ ਤਰੀ ਦੇਖੋ ਸੁੱਕ ਕੇ ਕਿੰਨੀ ਕੁ ਹੋ ਗਈ ਹੈ, ਮਤਲਬ ਕਿ ਹੁਣ ਥੋੜ੍ਹੀ ਹੋ ਗਈ ਹੈ ਔਰ ਸਬਜ਼ੀ ਦਾ ਜਿਹੜਾ ਨਾ ਰੰਗ ਹੈ ਨਾ ਹੋਰ ਜ਼ਿਆਦਾ ਵਧੀਆ ਹੋ ਗਿਆ ਸੀ ਤੇ ਸਬਜ਼ੀ ਜ਼ਿਆਦਾ ਵਧੀਆ ਲੱਗ ਰਹੀ ਸੀ। ਤੇ ਅੰਡਾ ਕੜੀ ਹੁਣ ਸਾਡੇ ਦੇਖਿਓ ਬਣ ਕੇ ਰੈਡੀ ਹੋ ਗਏ ਨੇ। ਤੇ ਦੋਸਤੋ, ਆ ਜਾਓ, ਤੁਸੀਂ ਵੀ ਖਾ ਲਓ ਸਾਡੇ ਨਾਲ ਅੰਡਾ ਕੜੀ, ਜਿਹਨੂੰ ਜਿਹਨੂੰ ਪਸੰਦ ਹੈ। ਫਿਲਹਾਲ ਮੈਨੂੰ ਤਾਂ ਬਹੁਤ ਜ਼ਿਆਦਾ ਦੋਸਤੋ ਪਸੰਦ ਹੈ, ਕਿਉਂਕਿ ਮੈਂ ਜ਼ਿਆਦਾ ਨਹੀਂ, ਵੈਸੇ ਕਦੀ ਕਦੀ ਬਣਾਉਂਦੀ। ਅੱਜ ਬੇਟੀ ਮੇਰੀ ਕਹਿ ਰਹੀ ਸੀ ਕਿ ਬਣਾਉਣ ਵਾਸਤੇ, ਇਸ ਲਈ ਬਣਾਏ। ਇੱਥੋਂ ਤੱਕ ਹੀ ਦੋਸਤੋ ਮੇਰਾ ਵਲੌਗ ਸੀ। ਬਾਏ ਦੋਸਤੋ।